ਬੀਤੇ ਦਿਨੀ ਤੁਹਾਨੂੰ ਅਸੀਂ ਇੱਕ NRI ਪਤਨੀ ਦੀ ਇੱਕ ਖਬਰ ਨਸ਼ਰ ਕੀਤੀ ਗਈ ਸੀ, ਜਿਸ ਦੇ ਵਿੱਚ ਪਤਨੀ ਦੇ ਵੱਲੋਂ ਆਪਣੇ ਪਤੀ ਨੂੰ ਧੋਖਾ ਦਿੰਦੇ ਹੋਏ ਜਿਹੜਾ ਕਿ ਉਸ ਨੂੰ ਕੈਨੇਡਾ ਨਹੀਂ ਬੁਲਾਇਆ ਜਾਂਦਾ, ਤੇ ਜਦੋਂ ਹੀ ਪਤਨੀ ਨੂੰ ਪਤਾ ਲੱਗ ਜਾਂਦਾ ਕਿ ਉਸ ਦਾ ਪਤੀ ਕੈਨੇਡਾ ਆ ਰਿਹਾ ਹੈ, ਤਾਂ ਉਹ ਉੱਥੋਂ ਪਹਿਲਾਂ ਹੀ ਰਫੂ ਚੱਕਰ ਹੋ ਜਾਂਦੀ ਹੈ। ਤਾਂ ਲੋਕ ਕਹਿ ਰਹੇ ਸੀ ਕਿ ਹੋ ਸਕਦਾ ਹੈ ਕੁੜੀ ਸਹੀ ਹੋਵੇ। ਤਾਂ ਹੁਣ ਤੁਹਾਨੂੰ ਅਸੀਂ ਕੁੜੀ ਦੀ ਅਜਿਹੀ ਕਾਲ ਰਿਕਾਰਡਿੰਗ ਸੁਣਾਉਣ ਜਾ ਰਹੇ ਹਾਂ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਤੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਸੱਚਾ ਕੌਣ ਹੈ ਤੇ ਝੂਠਾ ਕੌਣ ਹੈ। ਸਭ ਤੋਂ ਪਹਿਲਾਂ ਸੁਣੋ ਇਹ ਕਾਲ ਰਿਕਾਰਡਿੰਗ।
ਗੱਲਬਾਤ।
ਹੁਣ ਤੂੰ ਦੱਸ, ਤੂੰ ਕਿਵੇਂ ਕਰਦੀ?
ਮੈਂ ਕੀ ਕਰਾਂ ਹੁਣ? ਕਿਵੇਂ ਮਤਲਬ ਕਹਿੰਦੀ?
ਨਹੀਂ, ਜਿਵੇਂ ਪਹਿਲਾਂ ਤੂੰ ਉਹ ਗੱਲਾਂ ਕਰੀ ਗਿਆ ਸੀ ਨਾ ਵੀ ਹਾਂ ਕੋਈ ਨੀ ਪਾ ਏਦਾਂ ਫਲਾਨਾ, ਤੂੰ ਦੱਸ ਹੁਣ, ਤੂੰ ਵੀ ਇੱਕ ਤੇ ਆਪਦੀ ਤੂੰ ਇੱਥੇ ਰਹਿਣਾ ਹੈ।
ਯਾਰ ਦੱਸ ਹੁਣ ਮੇਰੀ ਇਹ ਚ ਕੀ ਗਲਤੀ ਸੀ? ਦੱਸ ਤੂੰ ਮੇਰੀ ਗਲਤੀ ਕਿਉਂ ਕਢਾਨੀ ਹੈ ਉੱਥੇ? ਸਾਰੇ ਮੈਨੂੰ ਕਹੀ ਜਾਂਦੇ।
ਮੈਂ ਦੇਖ, ਮੇਰੇ ਕੋਲ ਇੰਨਾ ਟਾਈਮ ਨਹੀਂ, ਮੈਂ ਬੈਂਸਨ ਜੋਗਾ, ਠੀਕ ਆ?
ਦੇਖ ਮੇਰੀ ਗੱਲ ਸੁਣ, ਮੇਰੀ ਤੇਰੇ ਨਾਲ ਪਹਿਲਾਂ ਕੀ ਗੱਲ ਹੋਈ ਸੀ? ਨਹੀਂ, ਮੇਰੀ ਗੱਲ ਸੁਣ।
ਮੇਰੇ ਕੋਲ ਬੈਂਸਨ ਜੋਗਾ ਟਾਈਮ ਹੈ ਨਹੀਂ ਸਿਕੰਦਰ, ਮੈਨੂੰ ਹਾਂ ਇਹ ਬੈਂਸਨ ਹੋਏਗਾ।
ਬਹਿਸ ਰਿਹਾ ਨਹੀਂ ਮੈਂ। ਨਹੀਂ, ਕਦੋਂ ਫ੍ਰੀ ਹੋਣਾ ਉਦੋਂ ਕਰ ਲਈ ਫੋਨ।
ਮੈਂ ਫ੍ਰੀ ਆ, ਮੈਨੂੰ ਬਸ ਸਿੱਧਾ ਸਾਫ ਸੁਥਰਾ ਜਵਾਬ ਚਾਹੀਦਾ, ਠੀਕ ਆ?
ਠੀਕ ਹੈ। ਤੇ ਸਾਫ ਸੁਥਰਾ ਨਹੀਂ।
ਜਦੋਂ ਤੂੰ ਮੈਨੂੰ ਇੰਨੀ ਸਾਫ ਸੁਥਰਾ ਇਹ ਜਵਾਬ ਕਿਹਾ ਸੀ ਨਾ, ਉਹਦਾ ਮੇਰੀ ਦੁਨੀਆ ਬੇਇੱਜ਼ਤੀ ਰਿਸ਼ਤੇਦਾਰ ਅੱਗੇ, ਠੀਕ ਆ? ਮੁੜ ਕੇ ਮੇਰਾ ਵੀਜ਼ਾ ਲਵਾ ਦੇ, ਠੀਕ ਆ? ਮੈਂ ਤੇਰੀ ਉਹ ਗੱਲ ਮੰਨੀ ਨਾ, ਮੁੜ ਕੇ ਤੈਨੂੰ ਮੈਂ ਅੱਗੇ ਪਿੱਛੇ ਕੋਈ ਗੱਲ ਨਹੀਂ ਕਹੀ।
ਨਹੀਂ ਤੈਨੂੰ ਦੱਸਣੀ।
ਮੇਰਾ ਵਰਕ ਪਰਮਿਟ ਮੁੱਕੇ ਜਾਂ ਕੁਛ ਵੀ।
ਹੁਣ ਤੂੰ ਇਹਨਾਂ ਦੀ ਗੱਲ ਦੀ ਮਾੜੀ ਜਿਹੀ ਇਹ ਬੋਲਦੇ ਸੀ, ਠੀਕ ਆ? ਮੈਂ ਤਾਂ ਨਹੀਂ ਤੈਨੂੰ ਕੋਈ ਬੋਲਿਆ, ਠੀਕ ਆ?
ਯਾਰ ਉਹ ਛੱਡ, ਜਦ ਮੇਰੀ ਤੇਰੇ ਨਾਲ ਬਣਨੀ ਨਹੀਂ, ਤੂੰ ਧੱਕੇ ਨਾਲ ਰਹਿ ਲੇਗਾ?
ਧੱਕੇ ਨਾਲ ਨਹੀਂ ਕਹਿ ਰਿਹਾ ਹੈਗਾ।
ਠੀਕ ਆ, ਮੈਂ ਤੇਰੇ ਨਾਲ ਰਹਿਣਾ ਹੀ ਨਹੀਂ ਚਾਹੁੰਦੀ।
ਤੇ ਪਹਿਲੇ ਤੂੰ ਕਹਿ ਦਿੰਦੀ ਨਾ, ਸ਼ੁਰੂ ਤੋਂ ਕਹਿ ਦਿੰਦੀ।
ਹੁਣ ਗੱਲ ਬਣਨੀ ਨਹੀਂ ਫਿਰ। ਉਹ ਪਹਿਲਾਂ ਹੀ ਤੂੰ ਕਹਿ ਦਿੰਦੀ, ਤੇਰਾ ਮਤਲਬ ਕੀ ਆ ਯਾਰ? ਪਹਿਲਾਂ ਹੀ ਤੂੰ ਕਹਿ ਦਿੰਦੀ, ਤੇਰਾ ਮਤਲਬ ਕੀ ਆ? 2.5 ਸਾਲ ਮੈਂ ਮੇਰੇ ਮੂੰਹ ਚੋਂ ਹੁਣ ਗਾਲਾਂ ਨਿਕਲਦੀਆਂ, ਉਹ ਉਦੋਂ ਮੈਂ ਉਰਦੂ ਬੋਲਿਆ ਸੀ?
ਉਦੋਂ ਨਹੀਂ, ਉਹ ਤੋਂ ਪਹਿਲੇ ਤੈਨੂੰ ਪਤਾ ਨਹੀਂ ਸੀਗਾ?
ਹਾਂ, ਉਦੋਂ ਨਹੀਂ, ਉਦੋਂ ਮੈਂ ਉਰਦੂ ਬੋਲਿਆ ਸੀ?
ਨਹੀਂ, ਉਹ ਤੋਂ ਪਹਿਲੇ ਨਹੀਂ ਤੈਨੂੰ ਪਤਾ ਸੀ?
ਪਹਿਲੇ ਦਿਨ ਜੇ ਮੈਨੂੰ ਆਹ ਹਾਲਾਤ ਦਿਖੇ ਹੁੰਦੇ, ਫਿਰ ਤਾਂ ਮੈਂ ਕਰਾਉਂਦੀ ਹੀ ਨਾ।
ਕਿਹੜੇ ਹਾਲਾਤ? ਕੀ ਹੋ ਗਿਆ ਹੁਣ ਉੱਥੇ? ਕਿੱਡੀ ਕੁ ਵੱਡੀ ਗੱਲ ਹੋ ਗਈ?
ਵੱਡੀਆਂ ਗੱਲਾਂ ਬਹੁਤ ਹੋ ਗਈਆਂ, ਠੀਕ ਆ? ਮੇਰੀ ਨਹੀਂ ਬਣਨੀ ਤੇ ਨਹੀਂ ਬਣਨੀ, ਠੀਕ ਆ? ਤੂੰ ਹੁਣ ਅੱਜ ਦੱਸਣਾ ਅੱਜ ਦੱਸ ਦੇ, ਨਹੀਂ ਤਾਂ ਫਿਰ PR, ਠੀਕ ਆ?
ਹਾਂ, ਫੇਰ?
ਮੈਂ ਚੱਕ ਕੇ ਫੋਨ ਮਾਰ ਦੇਣਾ, ਦਫਾ ਹੋਵੇ। ਮੈਂ ਸਾਰੀ ਉਮਰ ਮੇਰੇ ਦਿਮਾਗ ਤੇ ਰੋਜ਼ ਟੈਨਸ਼ਨ, ਰੋਜ਼ ਟੈਨਸ਼ਨ। ਤੂੰ ਇੱਥੇ ਜਾ ਕੇ ਮੁੜ ਕੇ ਗੱਲਾਂ ਕਿਹੜੀਆਂ ਕਹਿੰਦਾ ਸੀ? ਇੱਕ ਮਿੰਟ, ਜੇ ਤੁਹਾਨੂੰ ਇੰਨਾ ਹੀ ਸੀ ਨਾ, ਜਿੱਦਣ ਮੈਂ ਇਹ 2.5 ਸਾਲ ਹੋ ਕੇ ਗੱਲ ਕਹੀ ਸੀ, ਤੂੰ ਦੀਪਕ ਭਾਈ ਨੂੰ ਦੱਸੀ ਸੀ ਨਾ?
ਯਾਰ ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰ ਰਿਹਾ, ਮੈਂ ਤੈਨੂੰ ਸਮਝਾ ਰਿਹਾ ਸਿਰਫ।
ਦੱਸੀ ਸੀ ਫੇਰ ਮੈਂ ਨਹੀਂ, ਮੈਂ ਬਸ ਸਮਝ ਚੁੱਕੀ ਜਿੰਨਾ ਸਮਝਣਾ ਸੀ।
ਜੇ ਸਮਝਦਾ ਤੇਰੀ ਮਰਜ਼ੀ ਹੈ, ਨਹੀਂ ਸਮਝਦਾ ਫਿਰ ਕੋਈ ਨਹੀਂ।
ਤੈਨੂੰ ਮੈਂ
I'm done with everything, okay? ਮੈਨੂੰ ਸਮਝਾਣਾ ਤੂੰ, ਮੈਂ ਇੰਨੀ ਨਿਆਣੀ ਵੀ ਨਹੀਂ ਹੈਗੀ।
ਫਿਰ ਜੇ ਇੰਨੀ ਸਿਆਣੀ ਆ ਵੀ ਤੈਨੂੰ ਮਾੜੀ ਮੋਟੀ ਗੱਲ ਪਤਾ ਚਾਹੀਦੀ ਆ ਨਾ ਤੈਨੂੰ ਵੀ ਕੀ ਗੱਲ ਕਰਨੀ ਕੀ ਨਹੀਂ।
ਸਮਝ ਸਮਝ ਕੇ ਹੀ ਟਾਈਮ ਕੱਢ ਲਿਆ। ਨਹੀਂ, ਕੋਈ ਨਹੀਂ, ਮੈਨੂੰ ਹੁਣ ਇੰਨੀ ਸਿਆਣੀ ਬਣਨ ਦੀ ਲੋੜ ਨਹੀਂ।
ਤੈਨੂੰ ਵੀ ਕਿੱਦਾਂ ਕੀ ਕਿੱਦਾਂ ਗੱਲ ਕਰਨੀ ਸੀ, ਕਿੱਦਾਂ ਨਹੀਂ ਕਰਨੀ ਸੀ।
ਓਕੇ। ਮੈਂ ਗੱਲ ਜਿੱਦਾਂ ਕਰਨੀ ਸੀ, ਮੈਂ ਸਾਰੀਆਂ ਗੱਲਾਂ ਕਰ ਲਈਆਂ, ਠੀਕ ਆ?
ਹੁਣ ਮੇਰੀ ਗੱਲ ਸੁਣ, ਠੀਕ ਆ?
ਮੇਰੀ ਹੁਣ ਗੱਲ ਸੁਣ।
ਹਾਂ।
ਠੀਕ ਆ, ਮੈਂ ਤੈਨੂੰ ਜੇ ਤੂੰ ਕਹਿੰਦਾ ਸੀ ਵੇਖੀ ਜਾ ਇੱਥੇ ਉਹਨਾਂ ਨੂੰ ਫਲਾਨਾ, ਉਹਨਾਂ ਦੇ ਹੁੰਦਿਆਂ ਵੀ ਮੈਂ ਗੱਲ ਕਰ ਲਈ, ਠੀਕ ਆ?
ਠੀਕ ਆ।
ਜੋ ਮੈਂ ਕਹਿ, ਜਿਹੜਾ ਮੇਰਾ ਡਿਸੀਜਨ ਸੀ ਮੈਂ ਉਹ ਹੀ ਕਹਿ ਦਿੱਤਾ।
ਹੁਣ ਮਤਲਬ ਮੇਰੀ ਗੱਲ ਸੁਣ, ਚਲੋ ਠੀਕ, ਚੱਲ ਠੀਕ ਆ, ਹੁਣ ਤੈਨੂੰ ਮੈਂ ਮਤਲਬ ਫੋਨ ਨਾ ਕਰਾਂ ਏਦਾਂ?
ਹਾਂ। ਨਹੀਂ, ਫੋਨ ਨਾ ਕਰਾਂ, ਤੈਨੂੰ ਮੈਂ ਇਹ ਗੱਲ ਕਿਹਾ? ਮੈਂ ਤੈਨੂੰ ਇਹ ਕਿਹਾ ਸੀ ਫੋਨ ਕਿਉਂ ਕੀਤਾ ਸੀ।
ਹਾਂ।
ਮੈਨੂੰ ਪਤਾ ਲੱਗ ਗਿਆ ਤੂੰ ਈਮੇਲ ਕੀਤਾ ਸੀ ਜਾਂ ਤੂੰ ਪੁੱਛਿਆ ਸੀ।
ਠੀਕ।
ਹਾਂ, ਠੀਕ ਠਾਕ, that's all fine.
ਇਹ ਮੈਨੂੰ ਚੱਲ ਉਹ ਤਾਂ ਬਾਅਦ ਦੀ ਗੱਲ ਆ, ਠੀਕ ਆ, ਚੱਲ ਉਹ ਤੂੰ ਦੱਸੇ ਦੇਣਾ, ਚਲੋ ਆਜੂ, ਕੋਈ ਗੱਲ ਨਹੀਂ ਵੱਡੀ, ਠੀਕ ਆ। ਮੈਂ ਕਰਦਾ, ਠੀਕ ਆ, ਤੇਰੇ ਘਰਦਿਆਂ ਨੇ ਮੈਨੂੰ ਕਿਹਾ ਚਲੋ ਫੋਨ ਕਰ ਲਿਆ ਕਰ, ਠੀਕ ਆ। ਮੈਂ ਫੋਨ ਕਰ
ਮੇਰੇ ਡੈਡੀ ਨੇ, ਮੈਂ ਮੁੱਕਰਦੀ ਨੀ, ਮੇਰੇ ਡੈਡੀ ਨੇ ਕਿਹਾ, ਮੈਂ ਮੋਰੇ ਤੋਂ ਕੀ ਕਿਹਾ ਸੀ? ਵਿੱਕੀ ਚਾਚੇ ਨੇ ਤੈਨੂੰ ਕਿਹਾ ਸੀ, ਮੈਂ ਮੋਰੇ ਤੋਂ ਕੀ ਕਿਹਾ ਸੀ? ਕੀ ਕਿਹਾ ਸੀ?
ਤੇ ਕਿਹਾ ਸੀ, ਉਹ ਵੀ ਬਹੁਤ ਕੁਝ ਬੋਲਦਾ ਸੀ ਨਾ। ਤੈਨੂੰ ਨੀ ਸੁਣਿਆ ਕੀ ਕਹਿੰਦਾ ਸੀ?
ਬਸ ਫਿਰ ਮੈਨੂੰ ਆ ਹੁਣ ਉਹ ਆ ਗੱਲਾਂ I don't care ਮਾਵੋ, ਠੀਕ ਆ?
ਜਦੋਂ ਜਦੋਂ ਮੈਂ ਤੇਰੀ ਗੱਲ ਤੇ ਖੜਾ ਸੀ, ਜਦੋਂ ਮੈਂ ਤੇਰੀ ਨਹੀਂ ਨਹੀਂ ਤੇਰੀ ਗੱਲ ਸੁਣ, ਮੈਂ ਤੇਰੀ ਗੱਲ ਮੰਨਦਾ ਸੀ, ਠੀਕ ਆ।
ਦੇਖ, ਮੁੱਕਦੀ ਗੱਲ ਇਹ ਆ, ਠੀਕ ਆ?
ਪਰ
ਚੁੱਪਚਾਪ ਕਹਿ ਕੇ ਜਿਵੇਂ ਜਿਵੇਂ ਉਸ ਟਾਈਮ ਮੈਨੂੰ ਕਿਹਾ ਸੀ।
ਠੀਕ,
ਮੈਨੂੰ ਤੇਰੀ ਕੋਈ ਆਵਾਜ਼ ਨਹੀਂ ਆਉਂਦੀ।
ਮੇਰੀ ਗੱਲ ਤਾਂ ਸੁਣ, ਤੂੰ ਉਦੋਂ ਕਹਿੰਦੀ ਸੀਗੀ ਚੱਲ ਠੀਕ ਆ ਤੇਰੀ।
ਮੈਨੂੰ ਤੇਰੀ ਕੋਈ ਆਵਾਜ਼ ਨਹੀਂ ਆਉਂਦੀ।
ਹੈਲੋ, ਆਵਾਜ਼ ਆਉਂਦੀ ਨੀ?
ਹਾਂ, ਹੁਣ ਆਈ।
ਮੈਂ ਕਿਹਾ ਉਦੋਂ ਆਪਣੀ ਕੀ ਗੱਲ ਹੋਈ ਸੀਗੀ, ਠੀਕ ਹੈ, ਚੱਲ ਸਹੀ ਹੈ, ਮੈਂ ਕਹਿ ਦਿੱਤਾ ਤੈਨੂੰ, ਠੀਕ ਆ। ਪਰ ਇਹ ਥੋੜਾ ਸੀਗਾ ਵੀ ਮੇਰੀ ਗਲਤੀ ਕੱਢ ਦਵੇਂ ਤੂੰ, ਹਾਂ ਵੀ ਸਿਕੰਦਰ ਹੋਇਆ ਹੈ, ਸਿਕੰਦਰ ਨੇ ਏਦਾਂ ਮੇਰੀ ਸੁਣੀ ਨੀ ਹੈਗੀ ਗੱਲ ਕੋਈ।
ਹਾਂ। ਮੈਂ ਤੇਰੀ ਗਲਤੀ ਕਦੋਂ ਕੱਢੀ? ਮੇਰੇ ਨਾਲ ਜਿਹੜੀਆਂ ਗੱਲਾਂ ਹੋਈਆਂ ਉਹ ਕੀਤਾ।
ਉਧਰ
ਚੱਲ ਠੀਕ ਆ, ਮੈਂ ਉਹਨਾਂ ਨੂੰ ਹੁਣ ਵਿੱਚ ਫੋਨ ਲਾਵਾਂ?
ਕਿਹਨਾਂ ਨੂੰ ਲਾਉਂਗੀ?
ਠੀਕ ਆ। ਹੁਣ ਜਿਹੜਾ ਮੂਹਰੇ ਤੇਰੀ ਗਲਤੀ ਨਿਕਲੀ, ਉਹਨਾਂ ਨੂੰ ਮੈਂ ਕਹਿ ਦਿੰਦੀ ਆ ਵੀ ਭਾਈ ਇਹਨੂੰ ਕਹੋ ਇਹਦੀ ਕੋਈ ਗਲਤੀ ਨਹੀਂ ਸੀ, ਠੀਕ ਆ?
ਹੂੰ।
ਇਹਨਾਂ ਉਸ ਦਿਨ ਦੀ ਜਿੱਦਾਂ ਦਾ ਇਹ ਉੱਥੋਂ ਆਇਆ, ਉਦੋਂ ਦਾ ਮੇਰੇ ਮੂੰਹ ਤੇ ਸਿਰਫ ਇੱਕੋ ਹੀ ਗੱਲ ਕਹੀ ਜਾਂਦਾ, ਇਹ ਮੇਰੀ ਗਲਤੀ ਕਿਉਂ ਕੱਢੀ, ਮੇਰੀ ਗਲਤੀ ਕਿਉਂ ਕੱਢੀ, ਤੁਸੀਂ ਇਹਦੀ ਗਲਤੀ ਕਿਉਂ ਕੱਢੀ?
ਲੈ, ਫੇਰ ਉਦੋਂ ਫੇਰ ਤਾਂ ਉਹੀ ਗੱਲ ਹੋ ਜਾਣੀ।
ਇਹ ਕਿਹੜੀ ਗੱਲ ਹੋ ਜਾਣੀ? ਜੇ ਤੂੰ ਉਦਣ ਹੈ ਤੇਰੀ ਗੱਲ 'ਚ ਹੈਗਾ ਸੀ ਵੀ ਤੁਸੀਂ ਉਹਦੇ ਮੂਹਰੇ, ਉਹਨਾਂ ਦੇ ਮੂਹਰੇ ਕਹਿੰਦਾ ਨਾ, ਜਿਵੇਂ ਮੈਂ ਮੇਰੀ ਹਰ ਗੱਲ ਰੱਖੀ ਆ, ਹਰ ਗੱਲ ਰੱਖੀ ਆ।
ਮੈਂ ਤਾਂ ਫੋਨ ਕਰਦਾ ਸੀ ਨਾ, ਇਹ ਨਾ ਵੀ ਨਾ ਮੇਰੀ ਗਲਤੀ ਹੋਵੇ, ਹਾਂ ਵੀ ਸਿਕੰਦਰ ਨੇ ਵੀ ਸੁਣੀ ਨੀ ਕੋਈ ਗੱਲ ਹੈਗੀ, ਹਾਂ ਨਹੀਂ ਸਿਕੰਦਰ ਨੇ ਫੋਨ ਨੀ ਕੀਤਾ, ਆਹ ਨੀ ਕੀਤਾ।
ਉਹ ਉਹ ਕਹਿਣੀ ਸੀ।
ਉਹ ਮੇਰੇ ਨਾਲ ਬਹਿਸ ਨਾਲ ਕੋਈ ਫਰਕ ਨਹੀਂ ਪੈਣਾ, ਠੀਕ ਆ?
ਹਾਂਜੀ, ਆਹ ਗੱਡੀ 'ਚ ਬੈਠਾ ਮੈਂ, ਕਰਦਾ। ਹੈਲੋ।
ਹਾਂ।
ਠੀਕ ਹੈ, ਕੋਈ ਗੱਲ ਨਹੀਂ, ਬਸ ਬਾਕੀ ਤੇਰੀ ਮਰਜ਼ੀ ਹੈ, ਠੀਕ ਆ।
ਮੇਰੀ ਮਰਜ਼ੀ ਤੈਨੂੰ ਮੈਂ ਦੱਸੀ ਹੋਈ ਹੈ, ਠੀਕ ਆ?
ਬਸ ਠੀਕ। ਫਿਰ ਹੁਣ ਇਹੀ ਗੱਲ ਤੇ ਨਾ ਗੱਲ ਗੱਲ
ਪਿਆਰ ਨਾਲ ਕਰ ਲਏਗਾ, ਚੁੱਪ ਚਪੀਤੇ ਕਰ ਲਏਗਾ ਤਾਂ ਵੀ ਚੰਗਾ, ਢੋਲ ਵਜਾਈ ਕਰ ਲਏਗਾ ਤਾਂ ਵੀ, ਉਹ ਵੀ ਤੇਰੀ ਮਰਜ਼ੀ ਆ, ਠੀਕ ਆ?
ਮੈਂ ਕੁਛ ਨਹੀਂ ਢੋਲ ਵਜਾਣੇ ਨਾ ਮੈਨੂੰ ਲੋੜ ਆ, ਠੀਕ ਹੈ ਨਾ।
ਆਹ ਢੋਲ ਵਜਾਉਣ ਨੂੰ ਵੈਸੇ ਘੱਟ ਨਹੀਂ ਹੁੰਦਾ ਪਿਆ।
ਹੁਣ ਏਡੀ ਵੱਡੀ ਗੱਲ ਹੋ ਗਈ, ਉਹ ਕਹਿੰਦੇ ਤੁਸੀਂ ਮੈਨੂੰ, ਏਡੀ ਵੱਡੀ ਗੱਲ ਹੋ ਗਈ, ਉਹ ਕਹਿੰਦੇ ਤੁਸੀਂ।
ਜੇ ਤੂੰ ਮੈਨੂੰ ਜਿੱਦਾਂ ਚੁੱਪ ਚਪੀਤੇ ਕਿਹਾ ਸੀ, ਨਹੀਂ ਜੇ ਤੂੰ ਮੈਨੂੰ ਚੁੱਪ ਚਪੀਤੇ ਕਿਹਾ ਸੀ, ਮੈਂ ਉਸ ਹਿਸਾਬ ਨਾਲ ਕੀਤਾ ਨਾ।
ਹੂੰ।
ਮੁੜ ਕੇ ਇਹ ਗੱਲਾਂ ਨਹੀਂ, ਦੋਗਲੀਆਂ ਗੱਲਾਂ ਵਿੱਚ ਨਹੀਂ ਮੈਂ ਕੀਤੀ। ਮੈਂ ਜਿਹੜੀ ਗੱਲ ਉਦੋਂ ਜ਼ਬਾਨ ਰੱਖੀ ਸੀ, ਮੈਂ ਉਹ ਹੀ ਹੁਣ ਰੱਖੀ ਹੈ।
ਮੈਂ ਕਿਹੜਾ ਤੈਨੂੰ ਧੱਕਾ ਕਰ ਰਿਹਾ, ਮੈਂ ਤੈਨੂੰ ਦੱਸ ਰਿਹਾ ਵੀ ਤੇਰੀ ਮਰਜ਼ੀ ਸੀ।
ਇਹ ਫਿਰ ਇਹ ਧੱਕਾ ਸਿਕੰਦਰ, ਇਹ ਧੱਕਾ ਜਿਹੜਾ ਤੂੰ ਕਹਿੰਦਾ ਨਾ ਵੀ ਹਾਂ ਤੇਰੇ ਘਰਦਿਆਂ ਨੇ ਕਿਹਾ ਸੀ ਗੱਲ ਕਰ ਲਾ, ਠੀਕ ਆ? ਮੈਂ ਮੇਰੇ ਘਰਦਿਆਂ ਨੂੰ ਇਹ ਵੀ ਕਿਹਾ ਸੀ ਵੀ ਗੱਲ ਕਰਨੀ ਆ, ਉਹ ਜਿੱਦਾਂ ਪਹਿਲਾਂ ਹੁੰਦੀ ਸੀ ਉਹ ਕੋਈ ਨਹੀਂ। ਪਰ ਜੇ ਤੁਸੀਂ ਕਹੋਗੇ ਵੀ ਹਾਂ ਨਾਲ ਹੀ ਰਹਿਣਾ, ਉਹ ਮੈਂ ਤੁਹਾਨੂੰ ਹੁਣ ਵੀ ਨਾ ਕਰ ਰਹੀ, ਠੀਕ ਆ?
ਹੂੰ।
ਇਹ ਗੱਲ ਕਹੀ ਦੀ ਹੁੰਦੀ ਆ ਬੈਠਿਆਂ, ਠੀਕ ਆ? ਵੀ ਹਾਂ ਭਾਈ ਜਦੋਂ ਇਹ ਗੱਲਾਂ ਹੋਈਆਂ ਸੀ, ਹਾਂ ਉਹਨੇ ਮੈਨੂੰ ਗੱਲ ਕਹੀ ਸੀ, ਮੈਂ ਉਹਨੂੰ ਇਹ ਗੱਲ ਕਹੀ ਸੀ।
ਚੱਲ ਠੀਕ ਆ, ਹੁਣ ਤੂੰ ਸੋਚ ਲਿਆ ਨਾ, ਬਸ ਤੂੰ ਹੁਣ ਸੋਚ ਲਿਆ ਨਾ ਮੇਰੀ ਗੱਲ, ਹੁਣ ਤੂੰ ਸੋਚ ਲਿਆ ਵੀ ਡੋਜ਼ ਚਾਹੀਦਾ ਨਾ, ਇਹੀ ਕਹਿੰਦੀ ਆ।
ਹਾਂ ਹਾਂ,
ਚੱਲ ਠੀਕ ਆ ਫਿਰ।
ਇਹ ਫਿਰ ਗੱਲ ਕਹਿਣੀ ਆ, ਠੀਕ ਆ?
ਮੈਂ ਕਿਸੇ ਨੂੰ ਕੁਛ ਨਹੀਂ ਕਹਿਣਾ, ਠੀਕ ਆ?
ਜੇ ਜਵਾਨ ਤੋਂ,
ਤੈਨੂੰ ਚਾਹੀਦਾ ਤੈਨੂੰ ਮਿਲ ਜੂ, ਸਹੀ ਆ। ਮੈਂ ਤੈਨੂੰ ਕੁਛ ਨਹੀਂ ਕਹਿ ਰਿਹਾ, ਠੀਕ ਆ ਨਾ।
ਹਾਂ, ਇਹ ਠੀਕ ਆ। ਬਸ ਫਿਰ ਉਹ ਇਹ ਗੱਲ ਇੰਨੀ ਉਹਨਾਂ ਦੇ ਜਦੋਂ ਦੋਹਰੀ ਜਾਣੀ ਪੁੱਛਦੇ,
ਮੈਂ ਕਿਸੇ ਨਾਲ ਕੁਛ ਨਹੀਂ ਗੱਲ ਕਰਨੀ, ਨਾ ਕਿਸੇ ਨਾਲ ਰਿਸ਼ਤੇਦਾਰ ਨਾਲ ਕਰਨੀ ਹੈ, ਤੂੰ ਹੀ ਕਰਨੀ ਹੈ, ਆਪੇ ਕਰੀ ਚੱਲ, ਠੀਕ ਆ। ਮੈਨੂੰ ਕੋਈ ਲੋੜ
ਮੈਨੂੰ ਕਿਸੇ ਰਿਸ਼ਤੇਦਾਰ ਨਾਲ ਕੋਈ ਫਰਕ ਨਹੀਂ ਪੈਂਦਾ, ਠੀਕ ਹੈ? ਮੈਂ ਜਿੰਨੀ ਰਿਸ਼ਤੇਦਾਰਾਂ ਨਾਲ ਕਰਨੀ ਸੀ ਕਰ ਲਈ, ਠੀਕ ਹੈ?
ਬਸ ਠੀਕ ਆ।
ਇਹ ਗੱਲ ਤੇਰੇ ਮੇਰੇ ਵਿੱਚ ਸੀਗੀ ਤੇ ਇਹ ਮੈਂ ਤੈਨੂੰ ਹੀ ਕਹਿਣੀ ਹੈ।
ਬਸ ਠੀਕ ਹੈ।
ਤੂੰ ਜਾਣਾ ਰਿਸ਼ਤੇਦਾਰਾਂ ਕੋਲ।
ਮੈਂ ਨਹੀਂ ਜਾਂਦਾ, ਮੈਨੂੰ ਆਪ ਬੁਲਾਇਆ, ਠੀਕ ਹੈ ਨਾ।
ਮੈਂ ਵੀ ਇਹ ਤਾਂ ਗੱਲ ਕਹੀ ਹੋਗੀ ਤਾਂ ਹੀ ਆ। ਜੇ ਤੈਨੂੰ ਉਹਨਾਂ ਨੇ ਆਪ ਬੁਲਾਇਆ, ਗੱਲ ਉੱਥੇ ਮੁੱਕਦੀ ਸੀ ਵੀ ਸਾਡੀ ਜਦੋਂ ਨਹੀਂ ਬਣਦੀ, ਠੀਕ ਆ?
ਪਤਾ ਨਹੀਂ ਗੱਲ ਚੱਲ,
ਉਹਨਾਂ ਮੈਨੂੰ ਕਹਿਤਾ, ਮੇਰੀ ਉਹਦੇ ਨਾਲ ਗੱਲ ਹੋ ਗਈ ਵੀ ਮੈਂ ਨਾ ਮੈਂ ਉਹਦੇ ਨਾਲ ਧੱਕੇ ਨਾਲ ਰਹਿ ਸਕਦਾ।
ਮੇਰਾ ਫਰਜ਼ ਬਣਦਾ ਸੀ। ਨਹੀਂ ਨਹੀਂ, ਮੇਰਾ ਫਰਜ਼ ਬਣਦਾ ਸੀ ਘਰਦਿਆਂ ਨੂੰ ਮੈਂ ਦੱਸਤਾ, ਠੀਕ ਹੈ ਨਾ।
ਇਹ
ਠੀਕ ਹੈ।
ਘਰਦਿਆਂ ਨੂੰ ਤਾਂ ਤੈਨੂੰ ਪਹਿਲਾਂ ਹੀ ਪਤਾ ਸੀ, ਤੂੰ ਮੈਨੂੰ 2-2.5 ਸਾਲ ਹੋ ਗਏ ਦੱਸਿਆ ਹੋਇਆ ਵੀ ਤੂੰ ਗਿੱਪੇ ਭਾਈ ਨੂੰ ਦੱਸਿਆ ਹੋਇਆ।
ਚੱਲ ਪਹਿਲਾਂ ਕਿਹਨੂੰ ਪਤਾ? ਗੀਪੇ ਭਾਈ ਨੂੰ ਪਤਾ ਹੀ, ਹੋਰ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ ਸੀ ਮੈਂ।
ਤੇ ਫਿਰ ਬਾਕੀਆਂ ਨੂੰ ਵੀ ਤਾਂ, ਉਹ ਸਿਕੰਦਰ, ਬਾਕੀਆਂ ਨੂੰ ਵੀ ਪਤਾ ਹੀ ਹੈ, ਠੀਕ ਹੈ?
ਬਾਕੀਆਂ ਨੂੰ ਪਤਾ ਹੀ ਨਹੀਂ ਸੀ।
ਮੈਂ ਇੰਨੀ ਵੀ ਨਿਆਣੀ ਨਹੀਂ, ਠੀਕ ਹੈ?
ਮੇਰੀ ਯਾਰ ਵਿੱਕੀ ਜੀਜੇ ਨੂੰ ਪੁੱਛ ਲਈ ਉਦਣ ਕੀ ਗੱਲ ਹੋਈ ਹੈ, ਡੈਡੀ ਨੂੰ ਪਤਾ ਸੀ ਜਾਂ ਨਹੀਂ ਪਤਾ ਸੀ, ਠੀਕ ਹੈ। ਪਤਾ
ਡੈਡੀ ਦੀ ਤਾਂ ਤੂੰ ਗੱਲ ਹੀ ਛੱਡ ਦੇ, ਠੀਕ ਹੈ?
ਕਿਸੇ ਨੂੰ ਨਹੀਂ ਪਤਾ ਸੀ, ਸਹੀ ਆ। ਪਰ ਮੈਨੂੰ ਦੱਸਣਾ ਪੈਣਾ ਸੀਗਾ, ਠੀਕ ਆ। ਜਦੋਂ ਮੈਂ ਦੱਸਤਾ, ਗੱਲ ਤੈਨੂੰ ਪਤਾ ਜਾਂਦੀ ਆ, ਤਾਂ ਉਹਨਾਂ ਨੇ ਬੁਲਾ ਲਿਆ, ਗੱਲ ਕਰ ਲਈ, ਠੀਕ ਆ, ਬਸ।
ਹੁਣ ਵੀ ਉਹੀ ਕਹਿੰਦੇ ਸੀ, ਕਹਿੰਦੇ ਪਤਾ ਨਹੀਂ ਤੂੰ ਦੱਸਿਆ ਨੀ ਗਾ, ਏਡੀ ਵੱਡੀ ਗੱਲ ਹੋ ਗਈ, ਤੂੰ ਉਹਦੇ ਦੱਸਦਾ ਮੈਨੂੰ। ਪਰ ਹੁਣ ਮੈਂ ਹੁਣ ਕੀ ਦੱਸਦਾ?
ਜੋ ਹੋਇਆ ਸੀ ਦੱਸ।
ਠੀਕ ਆ, ਬਾਕੀ ਹੁਣ ਤੇਰੀ ਮਰਜ਼ੀ, ਹੁਣ ਕੀ ਕਹਿ ਸਕਦੇ ਸੀਗੇ, ਧੱਕੇ ਨਾਲ ਤਾਂ ਕੁਛ ਵੀ ਨਹੀਂ ਹੁੰਦਾ ਸੀਗਾ।
ਹਾਂ, ਫਿਰ ਮੈਂ ਇਹੀ ਗੱਲ ਤੈਨੂੰ ਇਹੀ ਗੱਲ ਕਹੀ ਆ।
ਧੱਕਾ ਨਹੀਂ, ਮੈਨੂੰ ਉਹਨਾਂ ਨੇ ਕਿਹਾ ਸਮਝਾ ਦੀ, ਠੀਕ ਆ, ਮੈਂ ਹੁਣ ਕਿੱਦਾਂ ਸਮਝਾਵਾਂ?
ਯਾਰ ਮੈਂ ਤਾਂ ਹੁਣ ਮੂੰਹ ਚੋਂ ਮੇਰੇ ਕੁਛ ਹੋਰ ਹੀ ਨਿਕਲੂਗਾ।
ਸਹੀ ਹੈ।
ਸਮਝਾ ਲਈ, ਸਮਝਣ ਨੂੰ ਕਿ ਮੈਂ ਦੁੱਧ ਚੰਗਦੀ ਨਿਆਣੀ ਆ ਮੈਂ?
ਬਸ ਉਹਨਾਂ ਨੇ ਕਿਹਾ ਵੀ ਇੱਕ ਵਾਰੀ, ਬਾਕੀ ਹੁਣ ਤੇਰੀ ਮਰਜ਼ੀ, ਹੁਣ ਕੀ ਕਹਿ ਸਕਦੇ।
ਸਮਝਾ ਲਈ, ਸਮਝਾ ਲਈ। ਮੈਂ ਨਿੱਕੀ ਜਿਹੀ ਨਿਆਣੀ ਆ ਨਾ, ਮੈਨੂੰ ਕੁਛ ਪਤਾ ਹੀ ਨਹੀਂ ਲੱਗਾ ਹਜੇ ਦੁਨੀਆਦਾਰੀ।
ਹੂੰ, ਪਤਾ ਨਹੀਂ ਹੁਣ ਉਹਨਾਂ ਨੇ ਕਿਹਾ ਸੀ ਮੈਨੂੰ।
ਬਸ ਫਿਰ ਮੈਨੂੰ ਹੁਣ ਕੋਈ ਉਹ ਨਹੀਂ ਹੈਗਾ, ਠੀਕ ਆ?
ਹੂੰ।
ਮੈਂ ਤੈਨੂੰ ਉਦਣ ਮੇਰੇ ਪਿਓ ਦੇ ਸਾਹਮਣੇ ਵੀ ਤੈਨੂੰ ਇਹ ਗੱਲ ਕਹਿ ਦਿੱਤੀ ਸੀ, ਠੀਕ ਆ?
ਹੂੰ।
ਉੱਥੇ ਹੀ ਜਦੋਂ ਪੱਤਰਕਾਰ ਗੁਰਪ੍ਰੀਤ ਸਿੰਘ ਰੰਧਾਵਾ ਦੇ ਵੱਲੋਂ ਪਿੰਡ ਦੇ ਸਰਪੰਚ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਦੇ ਉੱਤੇ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਓ।
ਹੈਲੋ।
ਹਾਂਜੀ।
ਹਾਂਜੀ ਸਰ, ਰੋਡ ਪਿੰਡ ਤੋਂ ਸਰਪੰਚ ਸਾਹਿਬ ਗੱਲ ਕਰ ਰਹੇ ਹੋ ਜੀ?
ਹਾਂਜੀ।
ਸਰਪੰਚ ਸਾਹਿਬ, ਗੁਰਪ੍ਰੀਤ ਸਿੰਘ ਰੰਧਾਵਾ ਗੱਲ ਕਰ ਰਿਹਾ ਜੀ, ਛਣਕਾਟਾ ਨਿਊਜ਼ ਤੋਂ ਜੀ।
ਹਾਂਜੀ।
ਸਰ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨਾ ਚਾਹੁੰਦਾ, ਜਿਹੜੀ ਕੱਲ੍ਹ ਇੱਕ ਤੁਹਾਡੇ ਪਿੰਡ ਦੇ ਵਿੱਚ ਮੈਟਰ ਹੋਇਆ ਸੀਗਾ, ਇੱਕ ਆਪਣੀ ਕੋਈ ਬਾਹਰੋਂ ਪੰਚਾਇਤ ਆਈ ਸੀਗੀ, ਉਹਦੇ ਨਾਲ ਕੁਝ ਬਦਸਲੂਕੀ ਵਗੈਰਾ ਹੋਈ ਹੈ ਜੀ, ਉਹਦੇ ਬਾਰੇ ਜਾਣਕਾਰੀ ਲੈਣਾ ਚਾਹੁੰਦਾ ਜੀ, ਕੀ ਮੈਟਰ ਕੀ ਸੀ ਸਰ ਉਹ?
ਹਾਂ। ਉਹ ਮੈਟਰ ਯਾਰ ਉਹਨਾਂ ਦਾ ਕੋਈ ਘਰੇਲੂ ਹੈ ਆਪਸ ਵਿੱਚ ਹੀ, ਮੈਂ ਤਾਂ ਇੱਥੇ ਹੈ ਨਹੀਂ ਗਾ।
ਅੱਛਾ ਜੀ।
ਤੇ ਪਤਾ ਨਹੀਂ ਲੜਕੀ ਦਾ ਵਿਆਹ ਵੂ ਹੋਇਆ ਤਾਂ ਉਹ ਕਿਤੇ ਇਹਨਾਂ ਨੇ ਬਾਹਰ ਬੂਰ ਭੇਜੀ ਦੀ, ਉਹਦੇ ਚੱਕਰ 'ਚ ਕੋਈ ਗੱਲਬਾਤ ਆ, ਮੈਨੂੰ ਉਹਦੇ ਬਾਰੇ ਪਤਾ ਨਹੀਂ ਕੋਈ ਗੱਲਬਾਤ ਬਾਰੇ ਚੱਕਰ।
ਭਾਜੀ ਗਲਤੀ ਤੁਹਾਨੂੰ ਇਹ ਹੋਊਗਾ ਵੀ ਗਲਤੀ ਕਿਹੜੀ ਧਿਰ ਦੀ ਸੀਗੀ ਇਹਦੇ ਵਿੱਚ, ਕੁੜੀ ਵਾਲਿਆਂ ਦੀ ਜਾਂ ਮੁੰਡੇ ਵਾਲਿਆਂ ਦੀ?
ਵੀ ਹੁਣ ਜੇ ਝਗੜਾ 'ਚ ਲਈਏ ਫਿਰ ਤਾਂ ਗਲਤੀ ਇਹਨਾਂ ਦੀ ਹੈ ਜਿਹੜੀ ਲੜਕੀ ਵਾਲੇ ਆ।
ਲੜਕੀ ਵਾਲਿਆਂ ਦੀ ਗਲਤੀ ਹੈ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਭਾਜੀ।
ਜੇ ਕਿਉਂ ਉੱਥੇ ਨਾ ਜੇ ਆਪਣੇ ਕੋਈ ਵੀ ਆਉਂਦਾ ਪਿੰਡ 'ਚ, ਮੈਂ ਹੀ ਅਸੀਂ ਜਾਂਦੇ ਤੁਹਾਡੇ ਪਿੰਡ 'ਚ, ਸਾਡਾ ਨਾ ਕਿਸੇ ਨੂੰ ਸਾਡਾ ਅਸੀਂ ਗੱਲ, ਤੁਸੀਂ ਮੇਰੇ ਪਿੰਡ ਆਏ ਆ ਮੇਰੇ, ਅਸੀਂ ਤੁਹਾਡੇ ਗੱਲ ਨਹੀਂ ਪੈਣਾ ਚਾਹੀਦਾ ਸਾਨੂੰ
ਜੀ। ਜੀ ਬਿਲਕੁਲ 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 ਜੀ, ਬਿਲਕੁਲ।
ਕਿ ਕੱਲ੍ਹ ਨੂੰ ਅਸੀਂ ਤੁਹਾਡੇ ਜਾਣਾ, ਤੁਸੀਂ ਸਾਡੇ ਗੱਲ ਪਾਵੋ ਤੇ ਚੰਗੀ ਗੱਲ ਨਹੀਂ।
ਨਹੀਂ ਸਰ, ਬਿਲਕੁਲ ਬਿਲਕੁਲ ਜੀ, ਕਿਉਂਕਿ ਇਹ ਪੰਚਾਇਤ ਦਾ ਮੇਨ ਗੱਲ ਹੁੰਦੀ ਹੈ ਨਾ, ਪੂਰਾ ਪੰਚਾਇਤ ਹੀ ਆਪਣੇ ਪਿੰਡ ਨੂੰ ਦੇਖਦੀ ਹੈ ਵੀ ਹਾਂ ਵੀ ਜੇ ਪੰਚਾਇਤ ਨਾਲ ਹੀ ਬਾਹਰਲੇ ਪਿੰਡ ਬਦਸਲੂਕੀ ਹੋ ਗਈ ਤਾਂ ਫਿਰ ਕੀ ਹੋਊਗਾ।
ਪੰਚਾਇਤਾਂ ਹੀ ਜਾਂਦੀਆਂ ਨਾ ਪਿੰਡਾਂ 'ਚ।
ਜੀ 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 ਜੀ, ਕਿਉਂਕਿ ਤੁਹਾਡਾ ਤਾਂ ਕੰਮ ਹੀ ਸਰ ਹਰੇਕ ਪੰਚਾਇਤ ਨਾਲ ਡੀਲ ਕਰਨਾ ਆ, ਅਲੱਗ-ਅਲੱਗ ਮੈਟਰਾਂ ਤੇ ਡੀਲ ਕਰਨਾ ਆ।
ਤੇ ਉਹਨਾਂ ਦੇ ਘਰ ਦੇ ਬੰਦੇ ਨੇ ਵੀ ਕਿਹਾ, ਉਹਨਾਂ ਦੇ ਸਾਰੇ ਤਰੀਕੇ ਨਾਲ ਵੀ ਇਹਨਾਂ ਨੂੰ ਚਾਹੀਦੀ ਨਹੀਂ ਉਹਨਾਂ ਨੂੰ ਮਾੜਾ ਚੰਗਾ ਕਹਿਣਾ।
ਜੀ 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 ਸਰ, ਤੁਹਾਡੀ ਦੁਬਾਰਾ ਕੋਈ ਉਸ ਮੈਟਰ ਤੇ ਦੁਬਾਰਾ ਗੱਲ ਹੋਈ ਉਹਨਾਂ ਨਾਲ ਕੋਈ ਨਹੀਂ?
ਨਹੀਂ, ਮੈਨੂੰ ਨਹੀਂ, ਮੈਨੂੰ ਤਾਂ ਉਹ ਗੱਲ ਹੀ ਨਹੀਂ ਕਰਦੇ ਭਰਾਵਾ। ਸਾਡੀ ਤਾਂ ਇਲੈਕਸ਼ਨ ਦੇ ਵਿੱਚ ਨਾ ਅਸੀਂ ਨਾ ਉਹਨਾਂ ਇਲੈਕਸ਼ਨ ਦੇ ਕਰਕੇ ਨਾ ਉਹ ਬੰਦੇ ਨਾਲੇ ਉਹ ਆਪ ਵੀ ਨਹੀਂ ਖੜੇ ਤੇ ਦੂਜਾ ਬੰਦਾ ਖੜਾ, ਉਹਦੀ ਖਾਤਰ ਜਿਹੜੇ ਖੜੇ ਸੀ ਉਹ ਸਾਡੇ ਨਾਲ ਸਾਰੇ ਠੀਕ ਆ, ਬੋਲਦੇ ਚੱਲਦੇ ਆ, ਇਹ ਸਾਲੇ ਪਤਾ ਨਹੀਂ ਇਹਨਾਂ ਨੂੰ ਕੀ ਹੋਇਆ, ਰੂੜੀਆਂ ਮਾਰੀ ਫਿਰਦੇ ਆ।
ਮਿੰਟ ਚੱਲਦੇ ਇਹਨਾਂ ਨੂੰ। ਜੀ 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 ਜੀ, ਚਲੋ thank you so much sarpanch ਸਾਹਿਬ, ਧੰਨਵਾਦ ਜੀ।
ਖੈਰ, ਤੁਸੀਂ ਕੁੜੀ ਦੀ ਕਾਲ ਰਿਕਾਰਡਿੰਗ ਸੁਣ ਲਈ, ਸਰਪੰਚ ਦਾ ਬਿਆਨ ਵੀ ਸੁਣ ਲਿਆ, ਪਰ ਹੁਣ ਫੈਸਲਾ ਤੁਹਾਡੇ ਹੱਥ ਵਿੱਚ ਹੈ। ਹੁਣ ਤੁਸੀਂ ਕਮੈਂਟ ਕਰਕੇ ਦੱਸੋ ਕਿ ਆਖਰ ਸੱਚ ਕੌਣ ਬੋਲ ਰਿਹਾ। Bureau report, Chhankata news.